ਜੇ ਅਵਤਾਰ ਸਿੰਘ ਖੰਡੇ ਦੇ ਸ਼ਹੀਦੀ ਦਿਹਾੜੇ ਤੇ ਉਹ ਕੀ ਸੋਚਦਾ ਹੋਊ ਵੀ ਜਿਨ੍ਹਾਂ ਬਾਦਲਾਂ ਨੂੰ ਮੈਂ ਅੱਜ ਤਾਈਂ ਕਦੇ ਨੇੜੇ ਨਹੀਂ ਲੱਗਣ ਦਿੱਤਾ, ਜਿਸ ਗੁਰਪ੍ਰੀਤ ਹਰੀਨੌ ਨੂੰ ਉਹਨੇ ਇੰਟਰਵਿਊ ਦੇ ਵਿੱਚ ਝਾੜ ਪਾਈ ਸੀ ਕਿ ਉਹ ਦੱਸਿਆ ਸੀ ਸਾਰੀ ਦੁਨੀਆ ਨੂੰ ਵੀ ਉਹ ਬੰਦਾ ਸਮਝੌਤਾ ਕਰਕੇ ਅੰਮ੍ਰਿਤਪਾਲ ਦੇ ਖਿਲਾਫ ਬੋਲਣ ਦੇ ਕਰਕੇ ਉੱਥੋਂ ਪੁਲਿਸ ਪ੍ਰਸ਼ਾਸਨ ਤੋਂ ਛੁੱਟ ਕੇ ਆਇਆ। ਜਿਸ ਬੰਦੇ ਨੇ ਤਲਵਾੜੇ ਵਰਗਿਆਂ ਦੀ ਜਥੇਬੰਦੀ ਤੇ ਕਬਜ਼ਾ ਕਰਨ ਦੀ ਜਿਹੜੀ ਸਕੀਮ ਸੀ ਉਹਨੂੰ ਨਹੀਂ ਸਿਰੇ ਚੜ੍ਹਨ ਦਿੱਤਾ, ਉਸ ਅਵਤਾਰ ਸਿੰਘ ਖੰਡੇ ਦੀ ਸ਼ਹੀਦੀ ਤੋਂ ਬਾਅਦ 'ਚ ਉਸੇ ਅਵਤਾਰ ਸਿੰਘ ਖੰਡੇ ਦੇ ਮਾਤਾ ਚਰਨਜੀਤ ਕੌਰ ਨੇ ਉਹ ਸਾਰੇ ਬੰਦੇ ਆਪਦੇ ਘਰ ਵਾੜੇ, ਭਾਵੇਂ ਗੱਲਾਂ 'ਚ ਆ ਗਏ ਭਾਵੇਂ ਕਿਸੇ ਤਰ੍ਹਾਂ ਆ ਗਏ, ਠੀਕ ਹੈ ਨਾ। ਮਾਤਾ ਜੀ ਵਾਸਤੇ ਇਹ ਗੱਲ ਮਾੜੀ ਆ, ਉਹਨਾਂ ਨੂੰ ਸੋਚਣਾ ਚਾਹੀਦਾ ਮੇਰੇ ਪੁੱਤ ਨੇ ਸਾਰੀ ਉਮਰ ਕੀ ਕੀਤਾ। ਤੇ ਜਿਨ੍ਹਾਂ ਦਾ ਸਾਥ ਅਵਤਾਰ ਸਿੰਘ ਖੰਡੇ ਨੇ ਮਰਨ ਤੱਕ ਦਿੱਤਾ, ਜਿਹੜੇ ਬੰਦਿਆਂ ਦੇ ਕਰਕੇ ਉਹ ਸਾਰੀ ਦੁਨੀਆ ਨਾਲ ਲੜਿਆ, ਉਹ ਬੰਦੇ ਅੱਜ ਮਾਤਾ ਜੀ ਨੂੰ ਮਾੜੇ ਲੱਗਦੇ।